ਦਰਸ਼ਕੋ, ਖਨੌਰੀ ਬਾਰਡਰ ਦੇ ਉੱਪਰ ਆਏ ਹੋਏ ਆ ਤੇ ਜਿਵੇਂ ਕਿ ਸਾਰਿਆਂ ਨੂੰ ਪਤਾ ਆ ਕਿ ਯੋਧੇ ਸਰਦਾਰ jagjit singh dallewal ਮਰਨ ਵਰਤ ਤੇ ਬੈਠੇ ਹੋਏ ਨੇ ਤੇ ਸਟੇਜ ਤੋਂ ਮੈਂ ਸੁਣ ਰਿਹਾ ਸਾਂ, ਕਹਿੰਦੇ ਕੋਈ ਕਿਸੇ ਵੀ ਪ੍ਰਕਾਰ ਕੁਝ ਵੀ ਕਹੇ, ਕਹਿੰਦੇ ਅਫਵਾਹਾਂ ਤੇ ਭਰੋਸਾ ਨਹੀਂ ਕਰਨਾ। ਕਹਿੰਦੇ ਕੁਝ ਸੱਜਣ ਅਕਾਲ ਤਖਤ ਸਾਹਿਬ ਤੇ ਜਾਣ ਦੀ ਤਿਆਰੀ ਦੇ ਵਿੱਚ ਨੇ ਵੀ ਜਥੇਦਾਰ ਜੀ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਦਾ ਮਰਨ ਵਰਤ ਕਿਸੇ ਤਰੀਕੇ ਤੁੜਵਾਇਆ ਜਾਵੇ। ਪਰ ਮੈਨੂੰ ਲੱਗਦਾ ਵੀ ਜੇ ਇਸ ਤਰੀਕੇ ਕੋਈ ਵੀ ਕਿਸੇ ਵੀ ਪ੍ਰਕਾਰ XYZ ਤਰੀਕਾ ਵਰਤ ਕੇ ਮਰਨ ਵਰਤ ਤੁੜਵਾ ਲਿਆ ਜਾਂਦਾ ਹੈ ਤੇ ਮੇਰੇ ਖਿਆਲ ਦੇ ਵਿੱਚ ਫਿਰ ਪੰਜਾਬ ਦੀ ਸ਼ਫਾ ਦੇ ਵਿੱਚ ਪੰਜਾਬ ਦੀ ਧਰਤੀ ਤੇ ਵਿਚਰਨਾ ਬੜਾ ਔਖਾ ਹੋ ਜਾਣਾ ਹੈ। ਮੈਨੂੰ ਲੱਗਦਾ ਵੀ ਸਰਕਾਰਾਂ ਨੂੰ ਹੀ ਲਫਾ ਕੇ ਉਸ ਤੋਂ ਬਾਅਦ ਧੌਣ ਉੱਚੀ ਕਰਕੇ ਤੁਰਿਆ ਜਾ ਸਕਦਾ ਹੈ। ਸਾਡੇ ਨਾਲ ਵੀਰ ਨਵਦੀਪ ਸਿੰਘ ਨੇ, ਜਿਨ੍ਹਾਂ ਨੂੰ ਅਕਸਰ ਹੀ ਆਪਾਂ ਇਹ ਗੱਲ ਕਹਿੰਦੇ ਆ ਕਿ ਵਾਟਰ ਕੈਨਨ ਭਾਈ ਨਵਦੀਪ ਸਿੰਘ। ਆਓ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਅੱਜ ਮੋਰਚੇ ਦੇ ਵਿੱਚ ਆਏ ਹੋ, ਕਿਵੇਂ ਦਿੱਲੀ ਵਾਲਾ ਮਾਹੌਲ ਜਾਪਦਾ ਇੱਥੇ?
ਵੱਧ ਜਾਪਦਾ ਜੀ, ਹੈ ਨਾ। ਅਕਾਲ ਪੁਰਖ ਦੀ ਕਿਰਪਾ ਹੋਈ ਹੈ ਸਰਦਾਰ jagjit singh dallewal ਜੀ ਤੇ, ਹੈ ਨਾ। ਤੇ ਅੱਜ 27ਵਾਂ ਦਿਨ ਆ ਉਹਨਾਂ ਨੂੰ, ਉਹਨਾਂ ਦਾ ਸਿੱਖੀ ਸਿਦਕ ਹੈ ਨਾ ਪੂਰਾ ਚੜ੍ਹਦੀ ਕਲਾ 'ਚ ਹੈ ਨਾ। ਤੇ ਜੇ ਅਸੀਂ ਦੋ ਟਾਈਮ ਦੀ ਰੋਟੀ ਨਹੀਂ ਖਾਂਦੇ ਨਾ, ਤੀਜੇ ਟਾਈਮ 'ਚ ਨਾ ਆਪਣੇ ਅੰਦਰ ਹੀ ਕਹਿੰਦਾ ਚੂਹੇ ਭੱਜਣ ਲੱਗ ਜਾਂਦੇ ਨੇ। ਤੇ ਉਹਨਾਂ ਦਾ ਕਿੰਨਾ ਕੁ ਤਕੜਾ ਮਾਈਂਡ ਸੈੱਟ ਹੋਣਾ ਹੈ ਨਾ। ਇਹ ਲੀਡਰ ਦੀ ਕੁਆਲਿਟੀ ਹੈ ਬਾਬਾ ਜੀ, ਹੈ ਨਾ। ਸਾਨੂੰ ਲੋੜ ਆ ਆਪਣੇ ਇਹੋ ਜਿਹੇ ਲੀਡਰਾਂ ਦੀ, ਇਮਾਨਦਾਰ ਲੀਡਰਾਂ ਦੀ, ਇਹਨਾਂ ਦੇ ਸੋਚ ਦੇ ਪਹਿਰਾ ਦੇਣ ਦੀ, ਹੈ ਨਾ। ਜੇ ਬਾਬਾ ਜੀ ਇਸ ਖੇਤੀ ਨੂੰ ਬਚਾਉਣਾ ਆ, ਪੰਜਾਬ ਨੂੰ ਬਚਾਉਣਾ, ਫਸਲਾਂ ਨਸਲਾਂ ਨੂੰ ਵੀ ਬਚਾਉਣਾ। ਜਿਵੇਂ ਤੁਸੀਂ ਕਿਹਾ ਸੀ ਹੁਣੇ, ਹੈ ਨਾ, ਵੀ ਅਕਾਲ ਤਖਤ ਸਾਹਿਬ ਜਾਣ ਦੀ ਤਿਆਰੀ ਕਰ ਰਹੇ ਨੇ।
ਜੀ
ਜਦੋਂ ਅਸੀਂ ਸੰਘਰਸ਼ਾਂ ਦੇ ਰਾਹ ਤੇ ਤੁਰਦੇ ਆ ਨਾ, ਅਸੀਂ ਪਹਿਲਾਂ ਸ਼ਹਾਦਤ ਮੰਗਦੇ ਆ ਅਰਦਾਸ ਦੇ ਅੰਦਰ, ਠੀਕ ਹੈ। ਅਸੀਂ ਜਿਵੇਂ ਅਸੀਂ ਵੀ ਸਵੇਰੇ ਅਰਦਾਸ ਕਰਦੇ ਹਾਂ, ਅਸੀਂ ਵੀ ਇਹ ਅਰਦਾਸ ਕਰਦੇ ਹਾਂ ਕਿ ਸਾਨੂੰ ਇਹਨਾਂ ਸੰਘਰਸ਼ਾਂ 'ਚ ਬਾਬਾ ਜੀ ਸ਼ਹਾਦਤ ਬਖਸ਼ਿਓ, ਹੈ ਨਾ, ਆਪਣੇ ਨੇੜੇ ਲਾਇਓ। ਸ਼ਹਾਦਤ ਸਾਡੇ ਵਾਸਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਹੈ ਨਾ। ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਠੀਕ ਹੈ। ਸ਼ਹੀਦੀ ਜੋੜ ਮੇਲਾ 25 ਤਰੀਕ ਤੋਂ ਸਟਾਰਟ ਹੋ ਜਾਣਾ ਹੈ ਨਾ। ਅਸੀਂ ਬਹੁਤ ਚੜ੍ਹਦੀ ਕਲਾ 'ਚ ਮਨਾਉਂਦੇ ਹਾਂ, ਠੀਕ ਹੈ ਨਾ।
ਜੀ। ਮੈਂ ਚਾਹਾਂਗਾ ਜਿਵੇਂ ਹੁਣ ਗੱਲ ਚੱਲਦੀ ਪਈ ਹੈ ਵੀ ਕੁਝ ਸੱਜਣ ਅਕਾਲ ਤਖਤ ਸਾਹਿਬ ਤੇ ਜਥਾ ਲੈ ਕੇ ਜਾਣ ਦੀ ਤਿਆਰੀ ਦੇ ਵਿੱਚ ਨੇ, ਵੀ ਜਥੇਦਾਰ ਜੀ ਨੂੰ ਬੇਨਤੀ ਕਰੀਏ ਵੀ ਉਹ ਆਪਣੀ ਭੁੱਖ ਹੜਤਾਲ ਕਹਿ ਲਓ ਜਾਂ ਮਰਨ ਵਰਤ ਕਹਿ ਲਓ ਖਤਮ ਕਰ ਦੇਣ। ਤੁਹਾਨੂੰ ਲੱਗਦਾ ਵੀ ਜੇ ਮਰਨ ਵਰਤ ਖਤਮ ਹੋ ਜਾਂਦਾ ਤਾਂ ਉਸ ਤੋਂ ਬਾਅਦ ਉਸ ਤਰ੍ਹਾਂ ਹੀ ਮਰਨ ਹੋ ਜਾਣਾ?
ਨਹੀਂ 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 ਨਹੀਂ, ਖਤਮ ਨਹੀਂ ਹੋਊਗਾ ਇਹਦਾ ਤਾਂ। ਦੇਖੋ, ਮੈਂ ਮਿਲਦਾ ਜੀ ਸਰਦਾਰ jagjit singh dallewal ਜੀ ਨੂੰ, ਹੈ ਨਾ। ਉਹ ਮੈਨੂੰ ਇੱਕ ਗੱਲ ਕਹਿੰਦੇ, ਮੈਨੂੰ ਇੱਥੋਂ ਪੁਲਿਸ ਨਾ ਨਵਦੀਪ ਚੱਕ ਕੇ ਲੈ ਜੇ, ਹੈ ਨਾ। ਤੁਸੀਂ ਆਪਣੇ ਪਹਿਰੇਦਾਰੀਆਂ ਪੱਕੇ ਕਰੋ, ਹੈ ਨਾ, ਤੇ ਮੋਰਚੇ ਨੂੰ ਤਕੜੇ ਕਰੋ, ਹਰਿਆਣੇ ਵਾਲੇ ਪਾਸੇ ਤੋਂ ਵੀ ਤਕੜਾ ਕਰੋ, ਹੈ ਨਾ। ਵੀ ਮੈਂ ਪਿੱਛੇ ਨਹੀਂ ਹਟਦਾ, ਠੀਕ ਹੈ। ਆਪਾਂ ਤਾਂ ਸਾਥ ਦੇ ਦਾਂਗੇ, MSP ਦਾ ਗਰੰਟੀ ਕਾਨੂੰਨ ਬਣੂਗਾ ਜਾਂ ਸਾਥ ਖੋਣਾ ਅਸੀਂ ਵੀ ਨਹੀਂ ਚਾਹੁੰਦੇ ਵੀ, ਹੈ ਨਾ। ਕਿਉਂਕਿ ਬਾਬਾ ਜੀ 40 ਸਾਲ ਦਾ ਸੰਘਰਸ਼ ਹੁੰਦਾ, ਜੇਲ੍ਹਾਂ ਵੀ ਹੰਢਾਈਆਂ ਨੇ, ਪਰਿਵਾਰ ਨੇ ਵੀ ਹੰਢਾਇਆ, ਬੰਦੇ ਨੇ ਆਪ ਬਹੁਤ, ਅਸੀਂ ਵੀ ਹੰਢਾ ਰਹੇ ਹਾਂ ਨਾ। ਸਾਨੂੰ ਪਤਾ ਵੀ ਉਹ ਕਿੰਨਾ ਮਤਲਬ ਮੁਸ਼ਕਲ ਹੁੰਦਾ ਸਮਾਂ, ਪਰ ਹੰਢਾਉਣਾ ਪੈਂਦਾ, ਤਕੜੇ ਵੀ ਤਾਂ ਹੀ ਹੁੰਦੇ ਆ ਨਾ, ਤਾਂ ਕਰਕੇ ਇੱਕ ਲੀਡਰ ਤਿਆਰ ਹੁੰਦਾ।
ਨਵਦੀਪ, ਹੁਣ ਮੰਨ ਲਓ ਕੱਲ ਨੂੰ ਕੋਈ ਆ ਕੇ ਇਹ ਗੱਲ ਕਹਿ ਦਿੰਦਾ, ਜਿੰਨੇ ਹੁਣ ਵੀਰ ਬੈਠੇ ਆਪਾਂ ਉਸ ਤਰ੍ਹਾਂ ਗੱਲ ਕਰਦੇ ਪਏ ਆ, ਇਹਨੂੰ ਇਹ ਨਾ ਸੋਚ ਲਿਆ ਕਰੋ ਵੀ makhu ਕਹਿ ਗਿਆ, ਹਨਾ, ਉਂਝ ਗੱਲ ਕਰਦੇ ਆ।
ਹਾਂ, ਠੀਕ ਹੈ।
ਕੱਲ ਨੂੰ ਕੋਈ ਆਪਾਂ ਨੂੰ ਆ ਕੇ ਕਹੇਗਾ ਯਾਰ ਜਾਨ ਕੀਮਤੀ ਹੈ ਕਿ MSP ਕੀਮਤੀ ਹੈ, ਤੇ ਫਿਰ ਆਪਾਂ ਨੂੰ ਕੀ ਜਵਾਬ ਦੇਣਾ ਚਾਹੀਦਾ ਹੈ?
ਹਾਂ ਬਾਬਾ ਜੀ ਦੇਖੋ, ਆ ਕੌਮ ਕੀਮਤੀ ਆ, ਹੈ ਨਾ, ਆ ਬਾਬੇ ਨਾਨਕ ਦੀ ਖੇਤੀ ਕੀਮਤੀ ਆ, ਹੈ ਨਾ, ਕਿਉਂਕਿ ਇਹ ਸਾਡੇ ਧਰਮ ਨਾਲ ਜੁੜੀ ਹੋਈ ਆ, ਠੀਕ ਹੈ ਨਾ। ਇਹ ਸੱਚਖੰਡ ਜਾਣ ਦਾ ਰਾਹ ਆ।
ਬਾਬੇ ਨਾਨਕ ਨੇ ਪੰਥ ਦਿੱਤਾ ਸੀਗਾ, ਕੀ ਲੋੜ ਸੀ ਖੇਤੀ ਦੇਣ ਦੀ? ਪੰਥ ਨਾਲ ਚੱਲ ਜਾਣਾ ਸੀ ਕੰਮ ਬਈ, ਹੈ ਨਾ? ਠੀਕ ਹੈ, ਉਹਨਾਂ ਨੇ ਖੇਤੀ ਇਸ ਕਰਕੇ ਦਿੱਤੀ ਵੀ ਸੱਚੀ ਸੁੱਚੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਪਰਿਵਾਰ ਦੀ ਸੇਵਾ ਕਰੋ, ਹੈ ਨਾ? ਤੇ ਸੱਚਖੰਡ ਜਾਣ ਦਾ ਸੱਚਾ ਸੁੱਚਾ ਰਾਹ ਆ, ਹੈ ਨਾ? ਤੇ ਬਾਬਾ ਜੀ ਇਹ ਵੱਡਾ ਆ ਬਹੁਤ, ਹੈ ਨਾ? ਜਾਨ ਤੋਂ ਤਾਂ ਬਹੁਤ ਵੱਡਾ ਆ। ਇਸ ਜ਼ਮੀਨ ਦੇ ਲੇਖੇ, ਹੈ ਨਾ, ਇਸ ਧਰਮ ਦੇ ਲੇਖੇ ਬਹੁਤ, ਮੈਂ ਕਹਿੰਦਾ ਵੀ ਇੰਨੇ ਇੱਕ ਸ਼ਹਾਦਤਾਂ ਹੋਈਆਂ ਹੋਈਆਂ ਨੇ ਨਾ, ਤੇ ਅਸੀਂ ਤਾਂ ਸ਼ਹਾਦਤਾਂ ਨੂੰ ਬਹੁਤ ਚੜ੍ਹਦੀ ਕਲਾ 'ਚ ਮਨਾਉਂਦੇ। ਤੇ ਬਾਬਾ ਜੀ ਵੀ ਕੌਮ ਦੀ ਚੜ੍ਹਦੀ ਕਲਾ ਜ਼ਰੂਰੀ ਆ। ਇਹ ਕੌਮ ਕਿੱਤੇ ਨਾਲ ਅਸੀਂ ਜੁੜੇ ਰਹੀਏ, ਹੈ ਨਾ? ਸਾਡੇ ਬੱਚੇ ਤੋਂ ਦੂਰ ਨਾ ਹੋਣ, ਹੈ ਨਾ? ਸਾਡੇ ਬੱਚੇ ਵਿਦੇਸ਼ਾਂ 'ਚ ਧੱਕੇ ਨਾ ਖਾਣ, ਤੇ ਸਾਡੇ ਕੋਲ MSP ਹੋਊਗੀ, ਹੈ ਨਾ? ਇਹ ਲੋਕ ਇਸ ਨਾਲ ਜੁੜੇ ਜਾਣਗੇ, ਸਾਡੇ ਬਾਬੇ ਨਾਨਕ ਦੇ ਲੰਗਰ ਚੱਲਦੇ ਰਹਿਣਗੇ। ਤਾਂ ਬਾਬਾ ਜੀ ਇਸ ਟਾਈਮ ਇਹ ਜ਼ਰੂਰੀ ਆ ਬਹੁਤ ਜ਼ਿਆਦਾ।
ਜੀ ਬਿਲਕੁਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਕ ਲਾਸਟ ਦੇ ਉੱਪਰ ਮੇਰੇ ਸਵਾਲ ਦਾ ਜਵਾਬ ਆ, ਤੁਹਾਡੇ ਉੱਪਰ ਵੀ ਕਈ ਵਾਰੀ ਤਸ਼ੱਦਦ ਹੋਇਆ, ਤੁਸੀਂ ਫਿਰ ਤਸ਼ੱਦਦ ਹੋਣ ਤੋਂ ਬਾਅਦ ਜਦੋਂ ਕੋਈ ਮੋਰਚਾ ਲੱਗਦਾ ਫਿਰ ਵਿੱਚ ਆ ਜਾਂਦੇ ਹੋ।
ਹਾਂਜੀ, ਹਾਂਜੀ,
ਕਦੀ ਕਿਸੇ ਨੇੜਤਾ ਵਾਲੇ ਨੇ, ਵੈਸੇ ਪਹਿਲਾਂ ਇਹ ਦੱਸੋ ਵੀ ਤੁਹਾਡਾ ਵਿਆਹ ਹੋਇਆ ਕਿ ਨਹੀਂ ਹੋਇਆ?
ਨਹੀਂ ਹੋਇਆ, ਨਹੀਂ। ਠੀਕ ਹੈ ਜੀ, ਪਤਾ ਹਾਂ ਹਾਂ
ਫਿਰ ਮੇਰੇ ਖਿਆਲ ਤਾਂ ਹੀ ਹੈ, ਜੇ ਕਿਤੇ ਘਰ ਵਾਲੀ ਹੁੰਦੀ ਉਹਨੇ ਕਹਿਣਾ ਸੀ ਕੀ ਕਰ, ਦੋ ਤਿੰਨ ਵਾਰੀ ਅੱਗੇ ਜੇਲ੍ਹ ਜਾ ਆਇਆ ਨਵਦੀਪ, ਹੈ ਨਾ?
ਹਾਂ ਹਾਂ ਹਾਂ, ਸਹੀ ਗੱਲ।
ਹੁਣ ਸਾਰਾ ਮੋਰਚਿਆਂ ਦੀ ਖਾਤਰ ਥੋੜਾ ਜਿਹਾ, ਹੁਣ ਮੇਰੀ ਖਾਤਰ ਵੀ ਜੋ, ਫਿਰ ਕੀ ਜਵਾਬ ਦਿਓਗੇ?
ਗੱਲ ਬਾਈ, ਗੱਲ ਪਤਾ ਕੀ ਹੈ, ਦੇਖੋ ਕੁਛ ਵੀ ਹੈ ਉਹ ਤੁਹਾਡੇ ਘਰ ਤੋਂ ਚੱਲਦਾ ਆ। ਜਦੋਂ ਤੁਹਾਡੇ ਮਾਂ-ਬਾਪ ਰਾਜੀ ਹੋਣਗੇ ਨਾ, ਤਾਂ ਹੀ ਅੰਦੋਲਨ 'ਚ ਆਇਆ ਜਾਂਦਾ, ਤਾਂ ਹੀ ਸੰਘਰਸ਼ ਲੜੇ ਜਾਂਦਾ। ਇੱਕ ਤਾਂ ਤੁਸੀਂ ਚਲੇ ਗਏ ਸੰਘਰਸ਼ ਲੜਨੇ, ਘਰੇ ਤੁਹਾਡੇ ਖੜਕਦੇ ਨੇ ਭਾਂਡੇ ਬਾਬਾ ਜੀ, ਘਰੇ ਜਾਂਦੇ ਆ ਨਾ, ਘਰੇ ਪੈਂਦੀਆਂ ਝਿੜਕਦਾਂ, ਤੇ ਘਰਦਿਆਂ ਨੂੰ ਵੀ ਬਹੁਤ ਸਟਰੋਂਗ ਹੋਣਾ ਪੈਂਦਾ ਹੈ, ਹਨਾ? ਤੇ ਘਰੇ ਬਾਪੂ ਵੀ ਇਸੇ ਲਾਈਨ ਤੇ ਆ, ਹਨਾ? ਤੇ ਘਰੇ ਚੜ੍ਹਦੀ ਕਲਾ ਵਾਲਾ ਮਾਹੌਲ ਆ, ਘਰਦਿਆਂ ਦਾ ਥਾਪੜਾ ਆ, ਮਾਂ-ਬਾਪ ਦਾ ਥਾਪੜਾ, ਸਾਡੇ ਗੁਰੂਆਂ ਦਾ ਥਾਪੜਾ ਆ, ਸਾਡੇ ਲੀਡਰ, ਸਤਿ ਸ੍ਰੀ ਅਕਾਲ, ਸਾਡੇ ਲੀਡਰਾਂ ਦਾ ਥਾਪੜਾ ਆ। ਤੇ ਮੈਂ ਤਾਂ ਸੰਗਤ ਦਾ ਦੇਣ ਨਹੀਂ ਬਾਬਾ ਜੀ ਦੇ ਸਕਦਾ, ਮੈਂ ਕਿਵੇਂ ਪਿੱਛੇ ਹਟ ਜਾ? ਠੀਕ ਆ, ਮੇਰਾ ਤਾਂ ਇੰਨਾ ਪ੍ਰਬੰਧ ਕਰਤਾ ਸੀਗਾ ਵੀ ਸ਼ਾਇਦ ਮੈਂ 4-5 ਸਾਲ ਤਾਂ ਜੇਲ੍ਹ ਚੋਂ ਨਹੀਂ ਆਉਣਾ ਸੀਗਾ, ਔਰ ਲੰਬਾ ਵੀ ਰੱਖ ਸਕਦੇ ਸੀਗੇ, ਹਨਾ? ਮੈਨੂੰ ਤਾਂ ਕਢਾਉਣ ਵਾਲੇ ਸਾਡੀਆਂ ਮਾਵਾਂ ਭੈਣਾਂ ਨੇ ਅਰਦਾਸਾਂ ਕੀਤੀਆਂ, ਸੰਗਤ ਨੇ ਅਰਦਾਸਾਂ ਕੀਤੀਆਂ ਵੀ ਮੇਰੀ ਤਾਂ ਜਾਨ ਨਿਛਾਵਰ ਆ ਇਸ ਅਖਾੜੇ ਪਿੱਛੇ, ਹਨਾ? ਅਸੀਂ ਤਾਂ ਵਾਹਿਗੁਰੂ ਮਿਹਰ ਕਰੇ ਵੀ ਸ਼ਹਾਦਤ ਹੋਵੇ ਇਸ ਅਖਾੜੇ ਦੇ, ਵੀ ਬਾਬਾ ਕਦੇ ਸਾਡੇ ਪੈਰ ਪਿੱਛੇ ਨਾ ਖਿੱਚੇ।
ਜੀ ਬਿਲਕੁਲ ਜੀ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦੀ ਹਾਂ। ਸੋ ਹੋਰ ਵੀ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਵੀਰਾਂ ਦੇ ਨਾਲ। ਬਾਈ ਜੀ, ਕੋਈ ਸੱਜਣ ਗੱਲਬਾਤ ਰੱਖਣੀ ਚਾਹੁੰਦਾ ਹੋਵੇ ਆਪਣੀ ਤੇ ਰੱਖ ਸਕਦਾ ਆ। ਆਪਾਂ ਕਿਹੜੇ ਕਿਹੜੇ ਨਗਰ ਤੋਂ ਆਏ ਆ ਬਾਈ ਜੀ?
ਬਾਈ ਗੋਰਖਨਾਥ ਤੋਂ।
ਹਾਂਜੀ, ਕਿਹੜਾ ਪਿੰਡ?
ਗੋਰਖਨਾਥ।
ਗੋਰਖਨਾਥ। ਇਹ ਕਿੱਥੇ ਪੈ ਗਿਆ?
ਹਾਂਜੀ, ਇਹ ਮਾਨਸਾ ਦੇ ਜ਼ਿਲ੍ਹੇ ਵਿੱਚ ਹੀ ਹੈ।
ਅੱਛਾ, ਮਾਨਸਾ ਜ਼ਿਲ੍ਹੇ ਦੇ ਵਿੱਚ ਪੈ ਗਿਆ ਗੋਰਖਨਾਥ।